Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਠੀਕ ਹੋ ਵੀਰ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਕੋਠੇ ਵਾਲਾ ਰਾਹ ਜੀ, ਖੇਤਾਂ 'ਚ ਘਰ।
ਠੀਕ ਹੋ ਜੀ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ। ਜੇ ਕਿਸੇ ਭਰਾ ਨੇ ਘਰ ਆਉਣਾ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਦੱਸਣਾ ਚਾਹੁੰਦੇ ਹਾਂ ਬਾਈ ਦਾ ਵਪਾਰ ਲੈਣ ਦਾ ਕੰਮ ਆ। ਤੇ ਭਰਾ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ ਉਹਨਾਂ ਦਾ?
ਪੂਰਾ ਵਧੀਆ ਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ ਜੀ?
ਦੂਜੇ ਦਿਨ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਚਾਰ ਆ ਜੀ।
ਦੱਸੋ ਜੀ, ਸਭ ਤੋਂ ਪਹਿਲਾਂ ਵੈੜ ਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਹੈ ਜੀ ਇਹ। ਦੋ ਮਹੀਨੇ ਹੀ ਸੂਈ ਵੀ ਹੈ।
ਠੀਕ ਹੋ ਜੀ। ਠੀਕ ਹੋ ਜੀ।
ਬੱਚਾ ਇਹਦਾ ਮਰ ਗਿਆ।
ਠੀਕ ਹੋ ਜੀ।
ਗਿਆਰਾਂ ਲੀਟਰ ਦਾ ਉਹਦੇ ਥੱਲੇ ਮਿਣ ਕੇ ਦੇਵਾਂਗੇ।
ਆਪਾਂ ਜੋਖ ਕੇ ਦੇਵਾਂਗੇ ਜੀ ਗਿਆਰਾਂ?
ਹਾਂਜੀ ਹਾਂ, ਸੀਲ ਸੂਲ ਪੂਰੀ ਫੁੱਲ ਆ ਜੀ, ਜਿਵੇਂ ਮਰਜ਼ੀ ਇਹਨੂੰ ਉਹ ਕਰੀ ਚਲੋ ਲੈ।
ਠੀਕ ਠੀਕ ਹੋ ਜੀ। ਦੋ ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂਜੀ, ਦੋ ਮਹੀਨੇ ਸੂਈ ਵੀ ਹੈ।
ਦੂਜਾ ਸੂਆ ਜੀ ਇਹ ਸੂਈ?
ਹਾਂਜੀ, ਦੂਜਾ ਸੂਆ।
ਠੀਕ ਹੋ ਜੀ। ਮਾੜੇ ਕੱਢ ਲਓ ਬਾਹਰ ਤੁਰ ਕੇ। ਪੈਟ ਪੁੜੇ ਦੀ ਚੰਗੀ ਆ ਵੀਰੇ, ਚੰਗੀ ਹਾਈਟ ਆ। ਤੋਰਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ ਜੀ। ਆ ਜਾਓ ਬਾਈ ਜੀ, ਮੋੜ ਲਓ। ਤੋਰਾ ਵੇਖ ਸਕਦੇ ਹੋ ਬਾਈ ਤੁਸੀਂ ਵੈੜ ਦਾ। ਇਸ ਟਾਈਮ ਗਿਆਰਾਂ ਲੀਟਰ ਦਾ ਦੁੱਧ ਤਿਆਰ ਆ, ਬੱਚਾ ਹੈ ਨਹੀਂ ਵੀਰੇ, ਦੋ ਮਹੀਨੇ ਹੋ ਗਏ ਸੂਈ ਨੂੰ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇਹਦਾ ਅਠਾਈ ਹਜ਼ਾਰ ਰੁਪਈਆ ਦੇਣ ਲੈਣਾ ਜੀ।
ਠੀਕ ਹੋ ਜੀ।
ਹਾਂਜੀ।
ਅੱਗੇ ਆ ਜਾਓ ਜੀ। ਆਹ ਵੈੜ ਦੀ ਦੱਸੋ ਕੀ ਡਿਟੇਲ ਆ ਜੀ?
ਇਹ ਸੱਜਰ ਸੂਈ ਵੀ ਹੈ ਜੀ, ਤੇਰਾਂ ਚੌਦਾਂ ਦਿਨ ਹੋ ਗਈ ਆ। ਬੱਚਾ ਇਹਦਾ ਦੂਜਾ ਸੂਆ ਜੀ ਇਹ।
ਠੀਕ ਹੋ ਜੀ। ਆਹ ਬੱਚਾ ਬਾਈ, ਦੂਜਾ ਸੂਆ। ਕਿੰਨਾ ਦੁੱਧ ਦੁੱਧ ਆ ਜੀ ਇਸ?
ਬਾਰਾਂ ਲੀਟਰ ਦੁੱਧ ਮਿਣ ਕੇ ਦੇਵਾਂਗੇ ਜੀ।
ਠੀਕ ਹੋ। ਆਸ ਕਿੱਥੋਂ ਕੁ ਤੱਕ ਹੈਗੀ ਹੈ ਜੀ?
ਆਸ ਜੀ ਯਾਨੀ ਕਿ ਪੰਦਰਾਂ ਕੁ ਲੀਟਰ ਤੱਕ ਇਹ ਦੇ ਦਿੰਦਾ।
ਪੰਦਰਾਂ ਕੁ ਲੀਟਰ ਤੱਕ ਦੁੱਧ ਦੇ ਸਕਦੀ ਹੈ। ਕੱਢ ਲਓ ਬਾਹਰ ਹੀ। ਕ੍ਰੋਸ ਬਰੀਡ ਦੀ ਵੈੜ ਆ ਵੀਰੇ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਚੰਗੀ ਹੈ। ਤੋਰਾ ਤੁਸੀਂ ਹੁਣ ਵੇਖ ਲਓ ਬਾਈ ਜੀ। ਬਾਰਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ। ਹੋਰ ਨਾ ਤੁਸੀਂ ਵੇਖ ਸਕਦੇ ਹੋ ਬਾਈ। ਆ ਜਾਓ ਬਾਈ। ਚੰਗੀ ਵੈੜ ਆ ਵੀਰੇ, ਕ੍ਰੋਸ ਬਰੀਡ ਚ ਆ ਜਾਂਦੀ ਆ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਬਾਰਾਂ ਲੀਟਰ ਦੁੱਧ ਤਿਆਰ ਆ।
ਆਹ ਬੱਚਾ ਜੀ।
ਬੱਚਾ ਕੀ ਹੈ ਜੀ?
ਬੱਚਾ ਜੀ।
ਮਗਰ ਇਹਦੇ ਬੱਚਾ ਬਾਈ ਜੀ।
ਹਾਂਜੀ।
ਠੀਕ ਹੋ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ ਚਾਲੀ ਹਜ਼ਾਰ ਰੁਪਈਆ ਮੁੱਲ ਆ ਜੀ।
ਠੀਕ ਹੋ ਜੀ। ਮਾਨ ਤਾਨ?
ਹਾਂਜੀ, ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੋ ਜੀ। ਅਗਲੀ ਵੈੜ ਲਈ ਆ ਜਾਓ, ਕੀ ਡਿਟੇਲ ਹੈ ਜੀ?
ਇਹਦੇ ਥੱਲੇ ਸੱਤ ਕਿਲੋ ਦੁੱਧ ਹੈ, ਡੂਢ ਮਹੀਨੇ ਹੀ ਬਣੀ ਵੀ ਹੈ।
ਠੀਕ ਹੋ ਜੀ, ਠੀਕ ਹੋ ਜੀ। ਚੈੱਕ ਪਾਸ ਹੈ ਜੀ?
ਚੈੱਕ ਜੀ ਐਂ ਡੂਢ ਮਹੀਨੇ ਨਹੀਂ ਹੁੰਦੀ, ਉਹ ਬਣੀ ਨੂੰ ਡੇਢ ਮਹੀਨਾ ਹੋ ਗਿਆ ਜੀ ਤਾਂ ਆਪਾਂ ਲਿਆਂਦੀ, ਉਹਨਾਂ ਨੇ ਕਿਹਾ।
ਠੀਕ, ਆਪਾਂ ਤੋਕੜ ਕਹਿ ਕੇ ਵੇਚ ਰਹੇ ਹਾਂ।
ਹਾਂਜੀ, ਆਪਾਂ ਕੱਲੀ ਤੋਕੜ ਕਹਿ ਕੇ ਵੇਚਦੇ ਆ।
ਠੀਕ ਹੋ ਜੀ। ਤੇ ਕਿਹੜੇ ਸੂਏ ਜੀ ਇਹ?
ਇਹ ਤੀਜੇ ਸੂਏ ਹੈ ਜੀ। ਇਹ ਸੂਈ ਇਹਨੂੰ ਹੋ ਗਏ ਛੇ ਸੱਤ ਮਹੀਨੇ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹ? ਛੇ ਸੱਤ ਮਹੀਨੇ ਹੋ ਗਏ ਸੂਈ ਨੂੰ। ਦੁੱਧ ਕਿੰਨਾ ਜੀ ਇਸ ਟਾਈਮ?
ਦੁੱਧ ਸੱਤ ਕਿਲੋ ਹੈ ਥੱਲੇ।
ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ,
ਠੀਕ ਹੋ ਜੀ, ਕੱਢ ਲਓ ਜੀ ਬਾਹਰ। ਸੱਤ ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ, ਡੇਢ ਮਹੀਨਾ ਹੋ ਗਿਆ ਬਣੀ ਨੂੰ, ਪਰ ਖਾਲੀ ਕਹਿ ਕੇ ਵੇਚ ਰਿਹਾ ਬਾਈ। ਤੀਜਾ ਸੂਆ ਵੀਰੇ, ਤੋਰਾ ਤੁਸੀਂ ਵੇਖ ਸਕਦੇ ਹੋ, ਕ੍ਰੋਸ ਬਰੀਡ ਦੀ ਇਹ ਵੈੜ। ਆ ਜਾਓ ਜੀ। ਜੋ ਵੀ ਭਰਾ ਵੈੜਾਂ ਲੈਣ ਆਉਂਦਾ, ਦੋ ਟਾਈਮ ਚਵਾਈ ਕਰੋ ਭਾਵੇਂ ਤਿੰਨ ਟਾਈਮ ਚਵਾਈ ਕਰੋ, ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਓ ਵੀਰ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਮੁੱਲ ਹੈ ਜੀ।
ਠੀਕ ਹੋਈ, ਮੌਕੇ ਤੇ ਮਾਨਤਾਨ ਕੀਤਾ ਜਾਊ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋਈ, ਲਾਸਟ ਵੈੜ ਲਈ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਆਪਣੀ ਘਰ ਦੀ ਵਹਿੜ ਆ, ਕੋਈ ਲਿਆਂਦੀ ਵੀ ਨਹੀਂ ਗੀ।
ਠੀਕ ਹੋ ਜੀ, ਠੀਕ ਹੋ ਜੀ, ਠੀਕ ਹੋ ਜੀ।
ਇਹ ਖਾਲੀ ਹੈਗੀ, ਇਹ ਚੈੱਕ ਕਰਾਈ ਸੀ, ਖਾਲੀ ਹੈ। ਇੱਕ ਇਹਦਾ ਥਣ ਛੋਟਾ ਹੈਗਾ, ਦੁੱਧ ਦੇ ਥੱਲੇ ਅੱਠ ਕਿਲੋ ਹੈ।
ਆਪਾਂ ਜੋਕ ਕੇ ਦੇਵਾਂਗੇ ਦੁੱਧ ਜੀ?
ਹਾਂਜੀ ਹਾਂ, ਜੋਕ ਕੇ ਦੇਵਾਂਗੇ। ਮਗਰਲਾ ਇੱਕ ਥਣ ਛੋਟਾ, ਉਹ ਤੁਹਾਨੂੰ ਵਿਖਾ ਦਿੰਦੇ ਹਾਂ।
ਇੱਕ ਥਣ ਹੀ ਹੈ ਜੀ ਛੋਟਾ?
ਹਾਂਜੀ ਹਾਂ, ਦੁੱਧ ਚੱਲਦਾ ਹੈਗਾ ਥਣ, ਉਹ ਨਹੀਂ ਗੱਲ ਕੋਈ।
ਠੀਕ,
ਆਹ ਚੀਜ਼ ਹੈ, ਆਹ ਚੀਜ਼ ਹੈ, ਥਣ ਚੱਲਦਾ, ਉਹ 'ਚ ਕੋਈ ਗੱਲ ਨਹੀਂ ਜੀ।
ਠੀਕ ਹੋ ਜੀ, ਠੀਕ ਹੋ ਜੀ। ਇੱਕ ਥਣ ਛੋਟਾ, ਕੱਢ ਲਓ ਬਾਹਰ ਜੀ। ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ, ਰੰਗ ਰੂਪ ਦੀ ਬਹੁਤ ਜ਼ਿਆਦਾ ਚੰਗੀ ਆ। ਅੱਠ ਲੀਟਰ ਦੁੱਧ ਇਸ ਟਾਈਮ ਤਿਆਰ ਆ। ਕਿਹੜੇ ਸੂਏ ਜੀ ਇਹ?
ਦੂਜਾ ਜੀ
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਇਹਨੂੰ ਹੋ ਗਏ ਜੀ ਅੱਠ ਨੌ ਮਹੀਨੇ ਹੋ ਗਏ ਜੀ।
ਠੀਕ ਹੈ ਜੀ, ਅੱਠ ਨੌ ਮਹੀਨੇ ਹੋ ਗਏ ਵੀਰੇ ਵੈੜ ਸੂਈ ਨੂੰ। ਇਸ ਟਾਈਮ ਇਹ ਖਾਲੀ ਆ, ਘਰ ਦੀ ਵੈੜ ਆ ਬਾਈ, ਇਹ ਵਪਾਰੀ ਲੈ ਕੇ ਨਹੀਂ ਆਂਦੀ ਕਿਸੇ ਦੀ, ਬਾਈ ਦੀ ਆਪਦੀ ਘਰ ਦੀ ਵੈੜ ਆ। ਦੇਖ ਸਕਦੇ ਹੋ ਵੀਰੇ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਇੱਕ ਥਣ ਘੱਟ ਆ ਬਈ ਇਹਦਾ, ਥਣ ਚੱਲਦਾ, ਦੁੱਧ ਵੀ ਆਉਂਦਾ, ਪਰ ਊਂ ਘੱਟ ਆ। ਇਹ ਬਾਈ ਜੀ ਪਹਿਲਾਂ ਤੋਂ ਘੱਟ ਸੀਗਾ, ਬਾਅਦ ਚ ਹੋਇਆ ਸੀਗਾ ਜੀ ਥਣ ਦੀ ਪ੍ਰੋਬਲਮ?
ਇਹਦਾ ਜੀ ਹੌਲੀ ਹੌਲੀ ਘਟਿਆ ਹੈਗਾ, ਜਾਣੀ ਕਿ ਸੱਜਰ ਥੱਲੇ ਛੱਬੀ ਲੀਟਰ ਦੁੱਧ ਸੀਗਾ, ਤਿੰਨ ਟਾਈਮ ਚੋਂਦੇ ਸੀਗੇ, ਤੇ ਹੌਲੀ ਹੌਲੀ ਘਟਦਾ ਘਟਦਾ ਘਟਿਆ ਗਿਆ, ਕੋਈ ਇੱਕੇ ਦਮ ਨਹੀਂ ਘਟਿਆ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਹੁਣ ਇਹਦਾ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ ਮੁੱਲ।
ਮੁੱਲ ਇਹਦਾ ਪੰਦਰਾਂ ਹਜ਼ਾਰ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਚਾਰਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।